ਬੇਟਾ, ਜਿਸ ਤਰ੍ਹਾਂ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਫਿਰ ਦੱਸਿਆ ਗਿਆ ਕਿ ਇੱਕ ਵਾਰੀ ਬਲੈਕ ਆਊਟ ਹੋਇਆ, ਕੀ ਆਪਣੇ ਬਲੈਕ ਆਊਟ ਹੋ ਗਿਆ?
ਅ, ਹਾਂਜੀ, ਇੱਥੇ ਵੇਖਣ ਨੂੰ ਤੇ ਮਿਲ ਰਿਹਾ ਕਿ ਇੱਥੇ ਸਾਰਾ ਬਲੈਕ ਆਊਟ ਹੋ ਚੁੱਕਿਆ ਵਾ ਤੇ ਸਾਨੂੰ ਵੀ ਸਰਕਾਰ ਦੇ ਨਾਲ ਮਿਲ ਕੇ ਉਹਦਾ ਸਹਿਯੋਗ ਦੇਣਾ ਚਾਹੀਦਾ ਤੇ ਬਲੈਕ ਆਊਟ ਦੇ ਵਿੱਚ ਸਾਨੂੰ ਲਾਈਟਾਂ ਨਹੀਂ ਜਗਾਉਣੀਆਂ ਚਾਹੀਦੀਆਂ।
ਪਰ ਕਈ ਵੇਖਣ ਨੂੰ ਮਿਲਦਾ ਕਿ ਲਾਈਟਾਂ ਜਗਾ ਕੇ ਰੱਖੀਆਂ ਨੇ, ਇਹ ਕੀ ਗੱਲ ਸਹੀ ਨਹੀਂ ਨਾ ਹੈਗੀ?
ਨਹੀਂ, ਇਹ ਗੱਲ ਸਹੀ ਨਹੀਂ ਹੈ ਕਿ ਕਿਉਂਕਿ ਉਹਨਾਂ ਨੇ ਲਾਈਟਾਂ ਜਗਾਈਆਂ। ਜੇ ਸਰਕਾਰ ਨੇ ਕਿਹਾ ਬਲੈਕ ਆਊਟ ਕਰਨਾ, ਫਿਰ ਪੂਰੀ ਤਰ੍ਹਾਂ ਬਲੈਕ ਆਊਟ ਹੋਣਾ ਚਾਹੀਦਾ ਵਾ।
ਹਮ, ਕੀ ਇਹ ਜਿਹੜਾ ਜੰਗ ਵਾ ਹੋਣੀ ਚਾਹੀਦੀ ਕਿ ਨਹੀਂ?
ਨਹੀਂ, ਜੰਗ ਨਹੀਂ ਹੋਣੀ ਚਾਹੀਦੀ।
ਨਾ ਤੇਰਾ?
ਮੇਰਾ ਨਾਮ ਸ਼ੁਭਮ ਹੈ।
ਸ਼ੁਭਮ, ਕਿਸ ਤਰ੍ਹਾਂ ਜਿਵੇਂ ਸਰਕਾਰ ਵੱਲੋਂ ਬਲੈਕ ਆਊਟ ਦੱਸਿਆ ਗਿਆ, ਇਹ ਹੋਇਆ ਬਲੈਕ ਆਊਟ?
ਹਾਂਜੀ, ਅਕੋਰਡਿੰਗ ਟੂ ਟਾਈਮ ਇੱਥੇ ਤਰਨ ਤਾਰਨ ਦੇ ਵਿੱਚ ਬਲੈਕ ਆਊਟ ਹੋ ਚੁੱਕਿਆ ਹੈ।
ਤੇ ਕੀ ਮਤਲਬ ਕਿ ਕਈ ਵੇਖਣ ਨੂੰ ਮਿਲਦਾ ਕੋਈ ਇਨਵੇਟਰ ਬੈਟਰੀ ਚਲਾ ਕੇ ਫਿਰ ਲਾਈਟਾਂ ਜਗਾ ਰਹੇ ਨੇ, ਕੀ ਉਹ ਜਗਣੀਆਂ ਚਾਹੀਦੀਆਂ ਕਿ ਨਹੀਂ?
ਬਿਲਕੁਲ ਨਹੀਂ, ਜੇ ਸਾਨੂੰ ਪ੍ਰਸ਼ਾਸਨ ਨੇ ਕਿਹਾ ਹੋਇਆ ਹੈ ਤੇ ਸਾਨੂੰ ਅਕੋ- ਅ- ਆਪਣੇ ਜੋ ਹੈਗੇ ਆਗੂ, ਉਹਨਾਂ ਦੀ ਗੱਲ ਮੰਨਣੀ ਚਾਹੀਦੀ ਅਤੇ ਬਲੈਕ ਆਊਟ ਦੇ ਵਿੱਚ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਸਾਡੀ ਖੁਦ ਦੀ ਭਲਾਈ ਹੁੰਦੀ ਹੈ।